ਅਕਾਲੀਆਂ ਦੇ ਏਕੇ ਦੀ ਗੱਲ ਇੱਕ ਵਾਰ ਫਿਰ ਤੁਰੀ ਹੈ। ਇਸ ਵਾਰ ਨਾਅਰਾ ਜੇਲ੍ਹ ਤੋਂ ਬਾਹਰ ਆਏ ਬਿਕਰਮ ਮਜੀਠੀਆ ਨੇ ਦਿੱਤਾ ਹੈ। ਕਿ ਇਹ ਇਸ ਬਾਰੇ ਚਰਚਾ ਕਰਦੇ ਹਾਂ। ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ Khushal Lali ਜੀ। ਲਾਲੀ ਜੀ, ਕੀ ਲੱਗਦਾ ਹੈ, ਅਕਾਲੀਆਂ ਦੇ ਏਕੇ ਦੀ ਗੱਲਬਾਤ ਇੱਕ ਵਾਰੀ ਫਿਰ ਤੁਰੀ ਹੈ ਤੇ ਕੀ ਇਸ ਵਾਰ ਜਿਹੜਾ ਇਹ ਨਾਅਰਾ ਹੈ ਬਿਕਰਮ ਮਜੀਠੀਆ ਨੇ ਦਿੱਤਾ ਜੇਲ੍ਹ ਤੋਂ ਬਾਹਰ ਆ ਕੇ, ਕੀ ਇਹ ਸੰਭਵ ਹੋ ਸਕੇਗਾ?
ਜੀ ਗੁਰਜੀਤ, ਬਿਲਕੁਲ, ਪੋਲਿਟਿਕਸ ਵਿੱਚ ਕੁਝ ਵੀ ਜਿਹੜਾ ਹੈ ਉਹ ਸੰਭਵ ਅਸੰਭਵ ਨਹੀਂ ਹੁੰਦਾ। ਮੌਕੇ ਮੁਤਾਬਕ ਰਿਸ਼ਤੇ ਬਣਾਏ ਜਾਂਦੇ ਨੇ ਤੇ ਮੌਕੇ ਮੁਤਾਬਕ ਰਿਸ਼ਤੇ ਤੋੜੇ ਜਾਂਦੇ ਨੇ।
ਜੀ।
ਜਦੋਂ ਸਵਰਗੀਆ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਹ ਕਹਿੰਦੇ ਹੁੰਦੇ ਸੀ ਕਿ ਅਕਾਲੀ ਦਲ ਔਰ ਭਾਰਤ ਪਾਰਟੀ ਦਾ 9 ਮਾਸ ਦਾ ਰਿਸ਼ਤਾ ਹੈ, ਕਦੇ ਟੁੱਟੇਗਾ ਨਹੀਂ, ਇਹ ਕੋਈ ਪੋਲੀਟੀਕਲ ਗੱਠਜੋੜ ਨਹੀਂ ਹੈ।
ਹੂੰ।
ਪਰ ਕਿਸਾਨ ਅੰਦੋਲਨ ਦੇ ਦੌਰਾਨ ਦਿੱਲੀ ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਉਦੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਕਿ ਉਹ ਰਿਸ਼ਤਾ ਟੁੱਟ ਗਿਆ। ਰਿਸ਼ਤਾ ਇਕੱਲਾ ਟੁੱਟਿਆ ਹੀ ਨਹੀਂ, ਇੱਕ ਨਫ਼ਰਤੀ ਲੈਵਲ ਤੱਕ ਪਹੁੰਚ ਗਿਆ। ਪਰ ਹੁਣ ਜਦੋਂ ਹਾਲਾਤ ਬਦਲੇ ਨੇ, 5 ਸਾਲ ਲੰਘੇ ਨੇ, ਸਰਕਾਰਾਂ ਆਈਆਂ, ਕਈ ਬਣੀ, ਕਈ ਟੁੱਟੀਆਂ, ਕਈ ਬਣੀਆਂ, ਔਰ ਪੁਲਾਂ ਹੇਠੋਂ ਪਾਣੀ ਜਿਹੜਾ ਹੈ ਉਹ ਕਾਫੀ ਦੂਰ ਨਿਕਲ ਗਿਆ ਤੇ ਹੁਣ ਨਵੀਂ ਜਿਹੜੀ ਹੈ ਸਨੋਫਾਲ ਹੋਈ ਹੈ ਤੇ ਨਵੀਆਂ ਬਾਰਿਸ਼ਾਂ ਪਈਆਂ ਤੇ ਨਵਾਂ ਪਾਣੀ ਜਿਹੜਾ ਹੈ ਉਹ ਦਰਿਆਵਾਂ ਦੇ ਵਿੱਚ ਵਹਿਣ ਲੱਗਿਆ ਹੈ ਤੇ ਅਕਾਲੀ ਭਾਜਪਾ ਜਿਹੜੀ ਹੈ ਉਹ ਵੀ ਆਪਣੇ ਰਿਸ਼ਤਿਆਂ ਬਾਰੇ ਜਿਹੜੀ ਪੁਨਰ ਜਿਹੜੀ ਵਿਚਾਰ ਦੀ ਗੱਲਬਾਤ ਕਰ ਰਹੀ ਹੈ। ਭਾਵੇਂ ਕਿ ਅਜੇ ਦੋਵਾਂ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਜੀ ਅਸੀਂ ਆਪਣਾ ਅਲੱਗ-ਅਲੱਗ ਚੋਣ ਲੜਾਂਗੇ।
ਹੂੰ।
ਖੈਰ, ਆਪਾਂ ਗੱਲ ਕਰ ਰਹੇ ਹਾਂ ਅਕਾਲੀ ਦਲ ਦੀ, ਜਿਹੜੀ ਇੱਕ ਅਕਾਲੀ ਦਲ ਦੀ ਗੱਲ ਕੀਤੀ ਸੀ 2 ਦਸੰਬਰ 2024 ਨੂੰ, ਜਦੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਦੂਜੇ ਜਥੇਦਾਰਾਂ ਨੂੰ, ਦੂਜੇ ਜਿਹੜੇ ਉਹਨਾਂ ਦੇ ਨਾਲ ਦੇ ਪਾਰਟੀ ਆਗੂ ਸੀ, ਉਹਨਾਂ ਨੂੰ ਜਿਹੜਾ ਹੈ ਸਜ਼ਾਵਾਂ ਲੱਗਦੀਆਂ, ਧਾਰਮਿਕ ਸਜ਼ਾ ਲੱਗਦੀ ਹੈ, ਤਨਖਾਹ ਲੱਗਦੀ ਹੈ।
ਜੀ। ਹੂੰ।
ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਮਾਹੌਲ ਬਣਦਾ ਹੈ, ਅਕਾਲੀ ਦਲ ਟੁੱਟਦਾ ਹੈ ਤੇ ਇੱਕ ਅਕਾਲੀ ਦਲ ਬਣਦਾ ਹੈ ਤੇ ਦੂਜਾ ਅਕਾਲੀ ਦਲ ਪੁਨਰ ਸੁਰਜੀਤ ਬਣਦਾ ਹੈ ਤੇ ਦੋਵਾਂ ਵੱਲੋਂ ਇੱਕ ਦੂਜੇ ਨੂੰ ਕੋਈ ਭਗੌੜਾ ਦਲ ਕਹਿ ਰਿਹਾ ਹੈ, ਦੂਜਿਆਂ ਨੂੰ ਕੋਈ ਖਾਲੀ ਦਲ ਕਹਿ ਰਿਹਾ ਹੈ।
ਹੂੰ।
ਤਾਂ ਜਿਸ ਤਰ੍ਹਾਂ ਦੇ ਸ਼ਬਦ ਵਰਤੇ ਜਾ ਰਹੇ ਸੀਗੇ, ਉਸ ਤੋਂ ਲੱਗਦਾ ਸੀ ਕਿ ਇਹ ਇਹਨਾਂ ਦੇ ਵਿਚਾਲੇ ਜਿਹੜੀ ਹੈ ਉਹ ਹੁਣ ਸ਼ਾਇਦ ਗੱਲ ਬਣੇ, ਇਹ ਅਲੱਗ-ਅਲੱਗ ਹੀ ਚੋਣ ਲੜਨ।
ਜੀ।
ਪਰ ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਜੇਲ੍ਹ ਤੋਂ ਬਾਹਰ ਆਏ, ਕੱਲ੍ਹ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ।
ਹੂੰ।
ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਦਲ ਦੇ ਜਿਹੜੇ ਲੀਡਰ ਗਏ ਨੇ, ਅਕਾਲੀ ਦਲ ਛੱਡ ਕੇ ਗਏ ਨੇ, ਉਹਨਾਂ ਨੂੰ ਇਕੱਠੇ ਕਰਾਂਗਾ।
ਜੀ।
ਸੋ ਸੋ ਇਹਦੇ ਵਿੱਚ ਫਰਕ ਇਹ ਹੈ ਕਿ ਪਹਿਲਾਂ ਦੇਖੋ ਗੱਲਬਾਤ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਵੀ ਕਰਦੇ ਸੀ, ਗਿਆਨੀ ਹਰਪ੍ਰੀਤ ਸਿੰਘ ਵੀ ਕਰਦੇ ਸੀ, ਚੰਦੂ ਮਾਜਰਾ ਵੀ ਕਰਦੇ ਸੀ, ਵਡਾਲਾ ਵੀ ਕਰਦੇ ਸੀ, ਬੀਬੀ ਜਗੀਰ ਕੌਰ ਵੀ ਕਰਦੇ ਸੀ, ਬਲਵਿੰਦਰ ਸਿੰਘ ਭੂੰਦੜ ਵੀ ਕਰਦੇ ਸੀ। ਸਾਰੇ ਹੀ ਲੀਡਰ ਜਿਹੜੇ ਹੈ ਉਹ ਏਕਤਾ ਇਕੱਠ ਦੀ ਗੱਲ ਤਾਂ ਜ਼ਰੂਰ ਕਰਦੇ ਸੀ, ਪੰਥਕ ਏਕਤਾ ਦੀ ਗੱਲ ਹਰ ਕੋਈ ਕਰਦਾ ਹੈ, ਸਿਮਰਨਜੀਤ ਮਾਨ ਹੋਣੀ ਵੀ ਕਰਦੇ ਨੇ, ਅਕਾਲੀ ਦਲ ਵਾਰਸ ਪੰਜਾਬ ਵਾਲੇ ਵੀ ਕਰਦੇ ਨੇ, ਪੰਥਕ ਏਕਤਾ ਦੀ ਗੱਲ ਸਾਰੇ ਕਰਦੇ ਸੀ, ਪਰ ਅਪੀਲਾਂ ਹੀ ਹੁੰਦੀਆਂ ਸੀ।
ਜੀ। ਹੂੰ ਹੂੰ ਹੂੰ।
ਉਹ ਕੋਈ ਇਹ ਨਹੀਂ ਕਹਿੰਦਾ ਸੀ ਕਿ ਮੈਂ ਕਰਾਂਗਾ।
ਜੀ। ਹੂੰ
ਇਹ ਸ਼ਾਇਦ ਬੜਾ ਇੰਟਰਸਟਿੰਗ ਹੈ ਕਿ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਕੱਲ੍ਹ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਰਿਹਾ, ਵਾਹਿਗੁਰੂ ਦੀ ਮਿਹਰ ਰਹੀ ਤਾਂ ਇਹ ਸਾਰਾ ਸੰਭਵ ਹੋ ਜਾਏਗਾ ਔਰ ਇਹ ਕਦਮ ਉਹ ਆਪ ਚੱਕਣਗੇ।
ਹੂੰ ਹੂੰ
ਸੋ ਆਪ ਉਹ ਜਿਹੜੇ ਲੀਡਰ ਪਾਰਟੀ ਛੱਡ ਕੇ ਗਏ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਵਾਪਸ ਲਿਆਉਣਗੇ। ਸੋ ਇਹਦੇ ਨਾਲ ਇੱਕ ਤਰ੍ਹਾਂ ਦੀ ਇੱਕ ਆਸ ਜਿਹੀ ਬੱਝੀ ਹੈ ਕਿ ਅਕਾਲੀ ਦਲ ਜਿਹੜੇ ਨੇ ਉਹ ਇਕੱਠੇ ਹੋਣਗੇ, ਕਿਉਂਕਿ ਅਕਾਲੀ ਦਲ ਜੇ ਇਕੱਠਾ ਨਹੀਂ ਹੁੰਦਾ ਤਾਂ ਜਿਸ ਤਰ੍ਹਾਂ ਦੇ ਇਸ ਵੇਲੇ ਹਾਲਾਤ ਨੇ ਤਾਂ ਉਸ ਤੋਂ ਅਕਾਲੀ ਦਲ ਨੂੰ ਜਿਹੜੇ ਸੱਤਾ ਦੇ ਵਿੱਚ ਆਉਣ ਦੀ ਜਿਹੜੀ ਚਾਹਤ ਹੈ ਉਹ ਭੁੱਲ ਜਾਏਗੀ।
ਹੂੰ। ਜੀ। ਹੂੰ
ਵੈਸੇ ਵੀ ਦੇਖੋ ਤੁਸੀਂ 10 ਸਾਲ ਸੱਤਾ ਤੋਂ ਬਾਹਰ ਰਹਿਣ ਤੋਂ ਬਾਅਦ ਔਰ ਇਸ ਤਰ੍ਹਾਂ ਜਿਵੇਂ ਜਿਹੜੇ ਬਿਕਰਮ ਸਿੰਘ ਮਜੀਠੀਆ ਨੂੰ ਜਿਸ ਤਰ੍ਹਾਂ ਦੇ ਹਾਲਾਤ ਦਾ ਸਾਹਮਣਾ ਕਰਨਾ ਪਿਆ, ਉਸ ਤੋਂ ਬਾਅਦ ਪਾਰਟੀਆਂ ਨੂੰ ਇਹ ਤਾਂ ਸੋਚਣ ਲਈ ਮਜਬੂਰ ਹੋਣਾ ਹੀ ਪੈਂਦਾ ਕਿ ਜੇਕਰ ਇਕੱਠੇ ਨਹੀਂ ਹੋਏ, ਏਕੇ ਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ ਤੇ ਉਸ ਦੇ ਬਿਨਾਂ ਜਿਹੜੀ ਹੈ ਸਰਕਾਰ ਬਣਾਉਣ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ।
ਹੂੰ। ਜੀ। ਹੂੰ
ਜਾਂ ਜੇ ਭਾਰਤੀ ਜਨਤਾ ਪਾਰਟੀ ਦੇ ਨਾਲ ਅਲਾਈਅੰਸ ਵੀ ਤਾਂ ਉਸ ਦੇ ਲਈ ਵੀ ਇਹ ਜ਼ਰੂਰੀ ਹੈ, ਤਾਂ ਕਿ ਕਿਉਂਕਿ ਜੇ ਤੁਹਾਡੇ ਬੋਝੇ ਦੇ ਵਿੱਚ ਜਿਹੜੇ ਹੈ ਉਹ ਕਹਿੰਦੇ ਹੁੰਦੇ ਨਾ ਕਿ ਜਿਹਦੇ ਚ ਦਾਣੇ ਉਹਦੇ ਕਮਲੇ ਵੀ ਸਿਆਣੇ।
ਹੂੰ ਹੂੰ।
ਸੋ ਜੇ ਤੁਹਾਡੇ ਆਪਣੇ ਬੋਝੇ 'ਚ ਦਾਣੇ ਹੋਣਗੇ ਤਾਂ ਹੀ ਤੁਹਾਨੂੰ ਦੂਜੇ ਸਿਆਣੇ ਸਮਝਣਗੇ।
ਬਿਲਕੁਲ। ਹੂੰ।
ਜੇ ਤੁਸੀਂ ਆਪ ਹੀ ਖਿੰਡੇ ਪੁੱਡ ਰਹੇ, ਜੇ ਤੁਹਾਡੀ ਆਪਣੀ ਹੀ ਸਟਰੈਂਥ ਜਿਹੜੀ ਹੈ ਉਹ ਖਿੜੀ ਪੁੜੀ ਰਹੀ, ਤਾਂ ਫਿਰ ਤੁਸੀਂ ਬਾਰਗੇਨਿੰਗ ਵੀ ਕਿਵੇਂ ਕਰੋਗੇ, ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਤੇ ਵੀ ਕਿਉਂ ਬੈਠੋਗੇ?
ਜੀ। ਹੂੰ। ਜੀ।
ਸੋ ਇਹ ਹੁਣ ਅਕਾਲੀ ਦਲ ਦੀ ਇੱਕ ਤਰ੍ਹਾਂ ਦੀ ਮਜਬੂਰੀ ਵੀ ਹੈ। ਪਰ ਜੇ ਬਿਕਰਮ ਸਿੰਘ ਮਜੀਠੀਆ ਇਸ ਦੇ ਲਈ ਪਹਿਲ ਕਦਮੀ ਕਰਦੇ ਨੇ, ਬਿਕਰਮ ਸਿੰਘ ਮਜੀਠੀਆ ਸੱਚੀ ਹੀ ਜਿਸ ਸ਼ਿੱਦਤ ਦੇ ਨਾਲ ਉਹਨਾਂ ਨੇ ਮੀਡੀਆ ਦੇ ਵਿੱਚ ਗੱਲ ਰੱਖੀ ਹੈ, ਜੇ ਉਸੇ ਗੰਭੀਰਤਾ ਦੇ ਨਾਲ ਇਹ ਪਹਿਲ ਕਦਮੀ ਕਰਦੇ ਨੇ ਤੇ ਕੋਈ ਵਿਚਕਾਰਲਾ ਰਾਹ ਕੱਢ ਲਿਆ ਜਾਂਦਾ ਹੈ ਤੇ ਸਮਝੌਤਾ ਹੋ ਜਾਂਦਾ ਹੈ, ਤਾਂ ਬਿਨਾਂ ਸ਼ੱਕ ਅਕਾਲੀ ਦਲ ਨੂੰ ਇਸ ਦਾ ਫਾਇਦਾ ਹੋਏਗਾ।
ਹੂੰ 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 ਹੂੰ।
ਜੀ ਗੁਰਜੀਤ।
ਸਰ, ਜਿਵੇਂ ਤੁਸੀਂ ਏਕਤਾ ਮਤਲਬ ਦੀ ਗੱਲ ਕਰਨ ਦੀ ਗੱਲ ਕੀਤੀ, ਸਾਰੇ ਏਕਤਾ ਦੀ ਗੱਲ ਕਰਦੇ ਨੇ, ਸੁਖਬੀਰ ਬਾਦਲ ਵੀ ਏਕਤਾ ਦੀ ਗੱਲ ਕਰ ਚੁੱਕੇ ਨੇ ਤੇ ਮਨਪ੍ਰੀਤ ਇਆਲੀ ਵੀ ਏਕਤਾ ਦੀ ਗੱਲ ਕਰ ਚੁੱਕੇ ਨੇ, ਗਿਆਨੀ ਹਰਪ੍ਰੀਤ ਸਿੰਘ ਵੀ ਏਕਤਾ ਦੀ ਗੱਲ ਕਰਦੇ ਰਹੇ ਨੇ, ਤੇ ਕੀ ਲੱਗਦਾ ਪਰ ਸੁਖਬੀਰ ਬਾਦਲ ਅਹੁਦਾ ਛੱਡ ਦੇਣਗੇ?
ਬਿਲਕੁਲ, ਇਹ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਨੇ ਉਹ ਇਹੀ ਸ਼ਰਤ ਰੱਖਦੇ ਨੇ ਕਿ ਜੇਕਰ ਸੁਖਬੀਰ ਬਾਦਲ ਪ੍ਰਧਾਨਗੀ ਛੱਡ ਦੇਣ ਤਾਂ
ਹੂੰ
ਜਿਹੜੇ ਨੇ ਉਹ ਆਪ ਹੀ ਅਸਤੀਫਾ ਦੇ ਦੇਣਗੇ, ਉਹ ਵੀ ਅਸਤੀਫਾ ਦੇ ਦੇਣਗੇ ਔਰ ਜਿਹੜੀ ਏਕਤਾ ਹੈ ਉਹਦੇ ਲਈ ਰਾਹ ਖੁੱਲ ਜਾਏਗਾ।
ਹੂੰ ਜੀ। ਹੂੰ
ਤੇ ਦੂਜੇ ਪਾਸੇ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਉਹ ਖਾਸ ਤੌਰ ਤੇ ਦਲਜੀਤ ਸਿੰਘ ਚੀਮਾ ਹੋਣਾ ਬਾਰੇ ਉਹ ਕਹਿ ਰਹੇ ਸੀਗੇ ਕਿ ਸ਼ਰਤਾਂ ਦੇ ਉੱਤੇ ਇਸ ਤਰ੍ਹਾਂ ਸ਼ਰਤਾਂ ਰੱਖ ਕੇ ਏਕਾ ਨਹੀਂ ਹੁੰਦਾ, ਏਕਾ ਜਿਹੜਾ ਹੈ ਖੁੱਲੇ ਮਨ ਨਾਲ ਹੀ ਹੁੰਦਾ ਹੈ।
ਜੀ।
ਸੋ ਹੁਣ ਬਿਕਰਮ ਸਿੰਘ ਮਜੀਠੀਆ ਇੱਕ ਅਜਿਹੇ ਲੀਡਰ ਹੈ ਜਿਹੜੇ ਕਿ ਉਸ ਲੈਵਲ ਦਾ ਡਿਸੀਜਨ ਮੇਕਿੰਗ ਨੂੰ ਪ੍ਰਭਾਵਿਤ ਕਰਨ ਦੀ ਸਟਰੈਂਥ ਰੱਖਦੇ ਹੈ, ਜਿਹੜੇ ਕਿ ਕਿਉਂਕਿ ਉਹ ਇਕੱਲੇ ਸੁਖਬੀਰ ਬਾਦਲ ਦੇ ਉਹ ਦੀ ਪਾਰਟੀ ਦੇ ਲੀਡਰ ਨਹੀਂ ਹੈ, ਉਹ ਸੁਖਬੀਰ ਬਾਦਲ ਦੇ ਰਿਸ਼ਤੇਦਾਰ ਵੀ ਨੇ।
ਹੂੰ ਹੂੰ ਜੀ।
ਤੇ ਸੁਖਬੀਰ ਬਾਦਲ ਦੇ ਕਹਿੰਦੇ ਨੇ ਵੀ ਆਪਾਂ ਕਹਿੰਦੇ ਆ ਕਿ ਕਿਚਨ ਕੈਬਨਿਟ, ਉਸਦੇ ਵੀ ਉਹ ਉਹਦੇ ਵਿੱਚ ਵੀ ਰੋਲ ਪਲੇ ਕਰਦੇ ਨੇ।
ਹੂੰ ਜੀ।
ਉਹ ਬਿਕਰਮ ਸਿੰਘ ਮਜੀਠੀਆ ਇਹਦੇ ਲਈ ਕੀ ਵਿਚਕਾਰਲਾ ਰਾਹ ਕੱਢ ਲੈਂਦੇ ਨੇ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਉਹ ਜਿਹੜੇ ਦੂਜੇ ਲੀਡਰ ਗਏ ਹੋਏ ਆ ਉਹਨਾਂ ਨੂੰ ਬਹੁ ਗਿਣਤੀ ਨੂੰ ਵਾਪਸ ਲਿਆਂਦੇ ਤੇ ਅਕਾਲੀ ਦਲ ਪੁਨਰ ਸੁਰਜੀਤ ਆਪਣੇ ਆਪ ਦੇ ਵਿੱਚ ਹੀ ਖਿੜ ਕੇ ਰਹਿ ਜਾਂਦਾ ਹੈ।
ਹੂੰ
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਅਸੀਂ ਦੇਖਿਆ ਕਿ ਮਨਪ੍ਰੀਤ ਇਆਲੀ ਹੋਣੀ ਚਾਹੁੰਦੇ ਸੀਗੇ ਕਿ ਵਾਰਸ ਪੰਜਾਬ ਦੇ ਨਾਲ ਪੁਨਰ ਸੁਰਜੀਤ ਦਾ ਏਕਾ ਹੋ ਜਾਏ ਔਰ ਕੋਈ ਦੋਵੇਂ ਜਿਹੜੇ ਹੈ ਦੋਵਾਂ ਦੇ ਜਿਹੜੀ ਹੈ ਕਮੇਟੀ ਬਣ ਜਾਏ ਤੇ ਉਹਨਾਂ ਦੀ ਉਹ ਆਪ ਕਨਵੀਨਰ ਬਣ ਜਾਣ, ਪਰ ਉਹ ਯੋਜਨਾ ਸਿਰੇ ਨਹੀਂ ਚੜੀ। ਤੇ ਇਹ ਵੀ ਹੋ ਰਿਹਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਪਾਰਟੀ ਦੀ ਜਿਹੜੀ ਹੈ ਮੀਟਿੰਗ ਦੇ ਵਿੱਚ ਇਹ ਕਹਿ ਦਿੱਤਾ ਕਿ ਉਹ ਰਿਜ਼ਾਈਨ ਦੇਣ ਨੂੰ ਵੀ ਤਿਆਰ। ਕਈ ਤਰ੍ਹਾਂ ਦੇ ਜਿਹੜੀਆਂ ਸਮੀਕਰਨਾਂ ਬਣਦੀਆਂ ਨੇ, ਪਰ ਹਾਂ ਇਹ ਜ਼ਰੂਰ ਹੈ ਕਿ ਜੇ ਬਿਕਰਮ ਸਿੰਘ ਮਜੀਠੀਆ ਇਹਦੇ ਲਈ ਕੋਈ ਰਾਹ ਲੱਭ ਲੈਂਦੇ ਆ ਤਾਂ ਇਹ ਸੰਭਵ ਹੋ ਸਕਦਾ ਹੈ।
ਹੂੰ
ਔਰ ਪਰ ਇਹ ਕਹਿਣਾ ਵੀ ਮਤਲਬ ਥੋੜਾ ਜਿਹਾ ਮੈਨੂੰ ਲੱਗਦਾ ਜਲਦਬਾਜ਼ੀ ਹੋਏਗੀ ਕਿ ਦੋਵਾਂ ਦਲਾਂ ਦਾ ਏਕਤਾ ਹੋ ਜਾਏਗੀ। ਹਾਂ, ਇਹਦੇ ਨਾਲ ਇਹ ਜ਼ਰੂਰ ਹੈ ਕਿਉਂਕਿ ਦਿੱਲੀ ਦਾ ਇਲੈਕਸ਼ਨ ਇਹਨਾਂ ਨੇ ਇਕੱਠਿਆਂ ਨੇ ਆਪਣਾ ਲੜਿਆ ਸੀਗਾ, ਉਦੋਂ ਸਾਰੇ ਲੀਡਰ ਜਿਹੜੇ ਪੰਥਕ ਉਹਦੇ ਵਿੱਚ ਲੀਡਰ ਸੀਗੇ ਜਿਹੜੇ ਪੁਨਰ ਸੁਰਜੀਤ ਦੇ ਵਿੱਚ ਗਏ ਹੈ, ਉਹ ਸਾਰੇ ਅਕਾਲੀ ਦਲ ਦੇ ਨਾਲ ਸੀਗੇ।
ਜੀ।
ਪਰ ਉਦੋਂ ਜਿਹੜੀ ਅਕਾਲੀ ਦਲ ਦੀ ਪਰਫਾਰਮੈਂਸ ਬਹੁਤ ਮਾੜੀ ਰਹੀ ਸੀਗੀ।
ਹੂੰ
ਤੇ ਇਹ ਕਹਿਣਾ ਮਤਲਬ ਬੜਾ ਮਤਲਬ ਜਲਦਬਾਜ਼ੀ ਹੋਏਗੀ ਕਿ ਜੇ ਏਕਾ ਹੋ ਜਾਂਦਾ ਅਕਾਲੀ ਦਲਾਂ ਦਾ ਤਾਂ ਸ਼ਾਇਦ ਦੁਬਾਰਾ ਤੋਂ ਇਕੱਲੇ ਤੌਰ ਤੇ ਸਰਕਾਰ ਬਣਾ ਲੈਣ।
ਹੂੰ
ਉਹ ਥੋੜਾ ਜਿਹਾ ਮੈਨੂੰ ਲੱਗਦਾ ਕਿ ਥੋੜੀ ਜਲਦਬਾਜ਼ੀ ਹੈ।
ਜੀ।
ਹਾਂ, ਇਹ ਜ਼ਰੂਰ ਹੈ ਕਿ ਜੇ ਇਹ ਇਕੱਠੇ ਹੋ ਜਾਂਦੇ ਆ, ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਕਰਨ ਵੇਲੇ, ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕਰਨ ਵੇਲੇ ਇੱਕ ਸਟਰੋਂਗ ਪੋਜੀਸ਼ਨ ਦੇ ਵਿੱਚ ਇਹ ਆ ਜਾਣਗੇ।
ਹੂੰ
ਅਦਰਵਾਈਜ਼ ਤਾਂ ਗੱਲਬਾਤ ਇਹ ਵੀ ਹੋ ਰਹੀ ਹੈ, ਪਿਛਲੇ ਦਿਨਾਂ ਦੇ ਵਿੱਚ ਅਸੀਂ ਚਰਨਜੀਤ ਸਿੰਘ ਬਰਾੜ ਦੀ ਇੰਟਰਵਿਊ ਕੀਤੀ ਸੀ, ਉਹਨਾਂ ਨੇ ਕਿਹਾ ਸੀਗਾ ਕਿ ਪੁਨਰ ਸੁਰਜੀਤ ਅਕਾਲੀ ਦਲ ਵੀ ਚਾਹੁੰਦਾ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਉਹਨਾਂ ਦਾ ਸਮਝੌਤਾ ਹੋ ਜਾਏ। ਸੋ ਭਾਰਤੀ ਜਨਤਾ ਪਾਰਟੀ ਕਿਹਦੇ ਨਾਲ ਸਮਝੌਤਾ ਕਰਨਾ ਚਾਹੇਗੀ? ਨੈਚੁਰਲੀ ਉਸ ਧਿਰ ਨਾਲ ਹੀ ਸਮਝੌਤਾ ਕਰਨਾ ਚਾਹੇਗੀ ਜਿਹਦੇ ਨਾਲ ਉਹਨਾਂ ਨੂੰ ਵੋਟ ਵੀ ਮਿਲ ਜਾਏ ਤੇ ਉਹ ਧਿਰ ਉਹਨਾਂ ਤੋਂ ਨੀਵੀਂ ਹੋ ਕੇ ਵੀ ਰਹੇ। ਸੋ ਜੇ ਅਕਾਲੀ ਦਲ ਸੁਖਬੀਰ ਬਾਦਲ ਹੋਣਾ ਦੇ ਨਾਲ ਉਹ ਸਮਝੌਤਾ ਕਰਦੇ ਨੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਭਾਰਤੀ ਜਨਤਾ ਪਾਰਟੀ ਤੋਂ ਨੀਵੀਂ, ਮਤਲਬ ਛੋਟੇ ਭਰਾ ਦਾ ਰੋਲ ਅਸੈਪਟ ਕਰ ਲੈਣਗੇ। ਸੋ ਹਾਂ, ਇੰਨਾ ਜ਼ਰੂਰ ਹੈ ਕਿ ਜੇ ਇਹ ਇਕੱਠੇ ਹੋ ਜਾਂਦੇ ਆ ਤਾਂ ਇਹਨਾਂ ਦੀ ਇੱਕ ਪੋਜੀਸ਼ਨ, ਸਟਰੋਂਗ ਪੋਜੀਸ਼ਨ ਬਣਦੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਨਾਲ ਜਿਹੜੀ ਹੈ ਜਦੋਂ ਸੌਦੇਬਾਜ਼ੀ ਹੋ, ਜਦੋਂ ਗੱਠਜੋੜ ਹੁੰਦਾ ਹੈ ਤੇ ਜਿਹੜਾ ਕੌਣ ਵੱਡੇ ਭਰਾ ਦੀ ਭੂਮਿਕਾ 'ਚ ਹੋਵੇਗਾ, ਕੌਣ ਛੋਟੇ ਭਰਾ ਦੀ ਭੂਮਿਕਾ 'ਚ ਹੋਵੇਗਾ, ਉਦੋਂ ਫਿਰ ਤੁਸੀਂ ਸਟਰੋਂਗ ਪੋਜੀਸ਼ਨ ਦੇ ਵਿੱਚ ਆ ਜਾਂਦੇ ਹੋ। ਜੀ।
ਅਕਾਲੀ ਏਕੇ ਦੀ ਗੱਲ ਕਰ ਰਹੇ ਹਾਂ ਸਰ ਆਪਾਂ, ਕੀ ਲੱਗਦਾ ਅਕਾਲੀ ਏਕੇ ਤੋਂ ਬਾਅਦ ਅਕਾਲੀ ਦਲ ਆਪਣੀ ਸਰਕਾਰ ਬਣਾਉਣ ਦੀ ਹਾਲਤ ਵਿੱਚ ਹੈ?
ਇਹ ਗੱਲ ਕਹਿ ਰਹੇ ਹਾਂ ਕਿ ਪਿਛਲਾ ਇਲੈਕਸ਼ਨ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਸੀਗਾ, ਇਹਨਾਂ ਨੇ ਸਾਰਿਆਂ ਨੇ ਇਕੱਠਿਆਂ ਨਹੀਂ ਲੜਿਆ ਸੀ। ਉਦੋਂ ਅਕਾਲੀ ਦਲ ਜਿਹੜਾ ਹੈ ਕੋਈ ਜ਼ਿਆਦਾ ਪਰਫਾਰਮ ਨਹੀਂ ਕਰ ਸਕਿਆ। ਕਈ ਜਗ੍ਹਾ ਤੀਜੇ ਚੌਥੇ ਨੰਬਰ ਤੇ ਵੀ ਪਾਰਟੀ ਦੇ ਕੈਂਡੀਡੇਟ ਆਏ ਹੈ ਤੇ ਪਿਛਲੇ ਜਿਮਨੀ ਚੋਣਾਂ ਦੇ ਵਿੱਚ ਵੀ ਦੇਖਿਆ ਕਿ ਉੱਥੇ ਜਿਹੜੀ ਹੈ ਅਕਾਲੀ ਬੀਜੇਪੀ ਦੇ ਵਿਚਾਲੇ ਇਹ ਹੁੰਦਾ ਸੀ ਕਿ ਇਹਨਾਂ ਨਾਲੋਂ ਸਾਡੀਆਂ ਘੱਟ ਵੋਟਾਂ ਨਾ ਹੋਣ। ਸੋ ਜੇ ਇਹ ਅਕਾਲੀ ਦਲ ਇਕੱਠਾ ਹੋ ਜਾਂਦਾ ਹੈ ਤਾਂ ਬਿਨਾਂ ਸ਼ੱਕ ਸਟਰੋਂਗ ਹੋ ਜਾਏਗਾ, ਪਰ ਫਿਲਹਾਲ ਜਿਹੜੀ ਇਸ ਵੇਲੇ ਜਿਹੜੀ ਹਾਲਤ ਹੈ, ਜੇ ਉਹਦੇ ਮੁਤਾਬਕ ਦੇਖੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਇਕੱਲੇ ਤੌਰ ਤੇ ਸਰਕਾਰ ਬਣਾਉਣ ਦੀ ਪੋਜੀਸ਼ਨ 'ਚ ਇਸ ਵੇਲੇ ਨਜ਼ਰ ਆ ਰਿਹਾ, ਕਿਉਂਕਿ ਕਾਂਗਰਸ ਜਿਹੜੀ ਹੈ ਉਹ ਭਾਵੇਂ ਕਾਂਗਰਸ ਦੇ ਵਿੱਚ ਆਪਸੀ ਜਿਹੜੀ ਧੜੇਬੰਦੀ ਚੱਲ ਰਹੀ ਹੈ, ਕਾਂਗਰਸ ਦੇ ਵਿੱਚ ਆਪਸੀ ਜਿਹੜੀ ਹੈ ਉਹ ਖਿੱਚੋਤਾਣ ਚੱਲ ਰਹੀ ਹੈ, ਪਰ ਇਹਦੇ ਬਾਵਜੂਦ ਕਾਂਗਰਸ ਦੇ ਵਿੱਚ ਕਾਂਗਰਸ ਦੀ ਇੱਕ ਮਜ਼ਬੂਤ ਪੋਜੀਸ਼ਨ ਹੈ ਤੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ। ਉਸ ਕੋਲ ਅਜੇ ਉਸ ਕੋਲ ਉਹਦੀ ਇਹ ਹੈ ਕਿ ਉਸਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਦੁਫੇੜ ਨਹੀਂ ਹੈ। ਸਾਰੀ ਜਿਹੜੀ ਲੀਡਰਸ਼ਿਪ ਹੈ ਉਹ ਅਰਵਿੰਦ ਕੇਜਰੀਵਾਲ ਹੋਣਾ ਨੇ ਭਾਵੇਂ ਦਿੱਲੀ ਦੀ ਲੀਡਰਸ਼ਿਪ ਦੇ ਅੰਡਰ ਹੀ ਹੈ, ਪਰ ਉਹਨਾਂ ਨੂੰ ਇੱਕ ਮੁੱਠ ਕੀਤਾ ਹੋਇਆ, ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦਾ ਦੁਫਾੜ ਨਜ਼ਰ ਨਹੀਂ ਆਉਂਦਾ। ਸੋ ਇਸ ਕਰਕੇ ਜੇ ਅਕਾਲੀ ਦਲ ਇਕੱਠੇ ਹੋ ਜਾਣ ਔਰ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਹੋ ਜਾਏ, ਜਿਵੇਂ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਇਹਨਾਂ ਦਾ ਜੇਕਰ ਸਮਝੌਤਾ ਹੋ ਜਾਂਦਾ ਹੈ ਤਾਂ ਸਰਕਾਰ ਬਣਾਉਣ ਦੀ ਪੋਜੀਸ਼ਨ ਦੇ ਵਿੱਚ ਇਹ ਆ ਸਕਦੇ ਆ ਔਰ ਦੂਜੀਆਂ ਜਿਹੜੀਆਂ ਧਿਰਾਂ ਨੇ ਉਹਨਾਂ ਨੂੰ ਟੱਕਰ ਦੇ ਸਕਦੇ ਆ। ਤੇ ਜੇਕਰ ਇਸੇ ਤਰ੍ਹਾਂ ਖਿੰਡੇ ਪਿੰਡੇ ਰਹੇ ਤਾਂ ਇਹਨਾਂ ਦਾ ਕੁਝ ਵੀ ਜਿਹੜਾ ਹੈ ਪੋਲੀਟੀਕਲੀ ਸੱਤਾ ਦੇ ਵਿੱਚ ਉਹ ਉਸ ਤਰ੍ਹਾਂ ਦਾ ਹਾਸਲ ਨਹੀਂ ਹੋਵੇਗਾ। ਸ਼ਾਇਦ ਇਹੀ ਕਾਰਨ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਇੰਨੀ ਗੰਭੀਰਤਾ ਦੇ ਨਾਲ, ਇੰਨਾ ਸੀਰੀਅਸਲੀ ਜਿਹੜੀ ਹੈ ਇਹ ਏਕਤਾ ਦੀ ਗੱਲ ਨੂੰ ਉਠਾਇਆ ਹੈ। ਜੀ Gurjeet
Lali ਜੀ, ਆਖਰ ਦੇ ਵਿੱਚ ਇਹ ਦੱਸ ਦਿਓ ਕਿ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਉਸ ਵਿੱਚ ਕੀ ਹੋ ਸਕਦਾ ਹੈ ਤੇ ਇਸ ਦੇ ਨਾਲ ਹੀ ਪੁਨਰ ਸੁਰਜੀਤ ਅਕਾਲੀ ਦਲ 'ਚ ਕੀ ਚੱਲ ਰਿਹਾ, ਉਹਨਾਂ ਦੀਆਂ ਵੀ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ।
ਗੁਰਜੀਤ, ਇਹਦੇ ਵਿੱਚ ਬਿਲਕੁਲ ਅੱਜ ਮੀਟਿੰਗ ਜਿਹੜੀ ਹੈ ਕੋਰ ਕਮੇਟੀ ਦੀ ਬੈਠਕ ਹੋਣੀ ਹੈ। ਇਹ ਮੈਨੂੰ ਲੱਗਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਹੁਣਾਂ ਦੇ ਨਾਲ ਹੀ ਰਿਲੇਟਡ ਹੈ, ਕਿਉਂਕਿ ਉਹ ਜੇਲ੍ਹ ਤੋਂ ਬਾਹਰ ਆਏ ਨੇ, ਉਹਨਾਂ ਨੂੰ ਹੁਣ ਐਕਟਿਵ ਹੋਣਾ ਹੈ ਤੇ ਉਹ ਕਿਸ ਤਰੀਕੇ ਨਾਲ ਐਕਟਿਵ ਹੋਣਾ ਹੈ ਤੇ ਕਿਹੜੀ ਕਿਹੜੀ ਕਿਸ ਤਰ੍ਹਾਂ ਦਾ ਰੋਲ ਉਹਨਾਂ ਨੇ ਪਲੇ ਕਰਨਾ ਹੈ, ਜਾਂ ਜਿਹੜੀ ਗੱਲ ਉਹ ਏਕੇ ਦੀ ਕਹਿ ਰਹੇ ਨੇ ਉਹਦੇ ਬਾਰੇ ਵੀ ਸਲਾਹ ਮਸ਼ਵਰਾ ਜਿਹੜਾ ਹੈ ਪਾਰਟੀ ਲੀਡਰਸ਼ਿਪ ਨਾਲ, ਹਾਈ ਕਮਾਂਡ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਦੇ ਨਾਲ ਕੋਰ ਕਮੇਟੀ ਦੇ ਵਿੱਚ ਹੋਣਾ ਹੈ ਤੇ ਸਾਰਿਆਂ ਨੂੰ ਇੱਕ ਤਰ੍ਹਾਂ ਦੇ ਨਾਲ ਜਿਹੜਾ ਹੈ ਨਾ ਵੀ ਕੋਈ ਵੀ ਕੰਮ ਕਰਨ ਦੇ ਨਾਲ ਭਰੋਸੇ ਦੇ ਵਿੱਚ ਲਿਆ ਜਾਣਾ।
ਜੀ।
ਸੋ ਉਸ ਤਰ੍ਹਾਂ ਦਾ ਮੈਨੂੰ ਲੱਗਦਾ ਇਸ ਮੀਟਿੰਗ ਦਾ ਏਜੰਡਾ ਰਹਿਣ ਵਾਲਾ ਹੈ। ਤੇ ਦੂਜਾ ਜਿਹੜਾ ਜਿੱਥੋਂ ਤੱਕ ਪੁਨਰ ਸੁਰਜੀਤ ਦੀ ਗੱਲ ਹੈ, ਪੁਨਰ ਸੁਰਜੀਤ ਦੀ ਕੱਲ ਇੱਕ ਬੈਠਕ ਜਿਹੜੀ ਹੈ ਉਹ ਬਾਬਾ ਸਰਬਜੋਤ ਸਿੰਘ ਬੇਦੀ ਦੀ ਜਿਹੜੀ ਰਿਹਾਇਸ਼ ਹੈ ਉੱਥੇ ਇੱਕ ਮੀਟਿੰਗ ਹੋਈ ਹੈ। ਕਿਉਂਕਿ ਜੇ ਤੁਹਾਨੂੰ ਯਾਦ ਹੋਵੇ ਕਿ ਪੁਨਰ ਸੁਰਜੀਤ ਦੇ ਵਿੱਚ ਚਾਰ ਉਹਨਾਂ ਦੇ ਸਰਪ੍ਰਸਤ ਮੈਂਬਰ ਨੇ, ਜਿਨ੍ਹਾਂ ਦੇ ਵਿੱਚ ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਰਾਮ ਵਾਲੇ, ਰਵਿੰਦਰ ਸਿੰਘ ਔਰ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਸਾਬਕਾ ਸਿੰਘ ਸਾਹਿਬਾਨ ਨੇ।
ਜੀ।
ਇਹ ਚਾਰ ਲੋਕ ਜਿਹੜੇ ਨੇ ਇਹ ਸਰਪ੍ਰਸਤ ਸੀਗੇ, ਪਰ ਇਹ ਕਿਤੇ ਬਹੁਤਾ ਐਕਟਿਵ ਨਜ਼ਰ ਨਹੀਂ ਆਏ।
ਹੂੰ।
ਹਾਂ, ਇਹ ਜ਼ਰੂਰ ਹੈ ਕਿ ਰਵਿੰਦਰ ਸਿੰਘ ਕਦੇ-ਕਦੇ ਮੀਟਿੰਗਾਂ ਦੇ ਵਿੱਚ ਦਿਖਦੇ ਸੀ ਜਾਂ ਉਹਨਾਂ ਦੀ ਰਿਹਾਇਸ਼ ਤੇ ਜਾਂ ਫਾਰਮ ਹਾਊਸ ਤੇ ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਇਹ ਜਿਹੜੇ ਬਾਕੀ ਇਹਨਾਂ ਦੇ ਸਰਪ੍ਰਸਤ ਹੈ ਉਹ ਬਹੁਤੇ ਐਕਟਿਵ ਨਜ਼ਰ ਨਹੀਂ ਆਏ।
ਹੂੰ।
ਹੁਣ ਇਹ ਪਤਾ ਲੱਗਿਆ ਹੈ ਕਿ ਜਿਹੜੀ ਮੀਟਿੰਗ ਹੋਈ ਹੈ ਬਾਬਾ ਸਰਬਜੋਤ ਸਿੰਘ ਬੇਦੀ ਦੀ ਰਿਹਾਇਸ਼ ਤੇ, ਉਹਦੇ ਵਿੱਚ ਇਹ ਚਾਰੇ ਹੀ ਜਿਹੜੇ ਸਰਪ੍ਰਸਤ ਸੀਗੇ ਉਹ ਹਾਜ਼ਰ ਸੀਗੇ ਤੇ ਉਹਨਾਂ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਔਰ ਬੀਬੀ ਸਤਵੰਤ ਕੌਰ ਉਹਨਾਂ ਨੂੰ ਬੁਲਾਇਆ ਗਿਆ ਸੀ।
ਹੂੰ।
ਉਸ ਮੀਟਿੰਗ ਦੇ ਵਿੱਚ ਇਹ ਗੱਲਬਾਤ ਕੀਤੀ ਗਈ ਕਿ ਇਹ ਸਰਪ੍ਰਸਤ ਇਹ ਕਹਿੰਦੇ ਨੇ ਕਿ ਹੁਣ ਤੱਕ ਜਿਸ ਤਰ੍ਹਾਂ ਦੀ ਪਾਰਟੀ ਦੀ ਪਰਫਾਰਮੈਂਸ ਦਿਖਣੀ ਚਾਹੀਦੀ ਸੀ ਉਸ ਤਰ੍ਹਾਂ ਦੀ ਨਹੀਂ ਦਿਖ ਰਹੀ ਹੈ, ਪਾਰਟੀ ਦੇ ਵਿੱਚ ਉਸ ਤਰ੍ਹਾਂ ਦਾ ਏਕਾ ਜਾਂ ਉਸ ਤਰ੍ਹਾਂ ਦੀ ਸਰਗਰਮੀ ਨਜ਼ਰ ਨਹੀਂ ਆ ਰਹੀ ਹੈ।
ਹੂੰ।
ਤੇ ਉਹ ਸਰਪ੍ਰਸਤ ਬਣ ਕੇ, ਜੇ ਉਹਨਾਂ ਨੂੰ ਸਰਪ੍ਰਸਤ ਬਣਾਇਆ ਹੈ ਤਾਂ ਉਹ ਸਿਰਫ ਦੂਰ ਬੈਠ ਕੇ ਦੇਖ ਕੁਝ ਹੋ ਰਿਹਾ ਉਸ ਦੇ ਵਿੱਚ ਸੁਧਾਰ ਦੇ ਲਈ ਕੋਈ ਐਕਟ ਕਰਨਗੇ।
ਹੂੰ।
ਸੋ ਇਹਦੇ ਵਿੱਚ ਹੁਣ ਜਿਹੜੀ ਅਗਲੀ ਮੀਟਿੰਗ ਹੈ ਇੱਕ 9 ਬਾਬਾ ਸੇਵਾ ਸਿੰਘ ਰਾਮਪੁਰ ਖੇੜੇ ਜਿਹੜੇ ਆ ਸਥਾਨ ਦੇ ਉੱਤੇ ਰੱਖੀ ਗਈ ਹੈ, ਉੱਥੇ ਹੁਣ ਮੀਟਿੰਗ ਹੋਣੀ ਹੈ।
ਹੂੰ।
ਉਸ ਮੀਟਿੰਗ ਦੇ ਵਿੱਚ ਸੀਨੀਅਰ ਲੀਡਰਾਂ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈ ਤੇ ਪੰਥਕ ਜਿਹੜੀਆਂ ਖਬਰਾਂ ਆ ਰਹੀਆਂ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਜਿਹੜੇ ਸਰਪ੍ਰਸਤ ਨੇ ਉਹਨਾਂ ਨੇ ਸਾਫ਼ ਤੌਰ ਤੇ ਪੁੱਛਿਆ ਕਿ ਪਾਰਟੀ ਚਲਾਣੀ ਹੈ ਜਾਂ ਨਹੀਂ ਚਲਾਣੀ ਹੈ, ਜੇ ਇਹ ਪੁਨਰ ਸੁਰਜੀਤ ਅਕਾਲੀ ਦਲ ਕਰਨਾ ਵੀ ਹੈ ਜਾਂ ਨਹੀਂ ਕਰਨਾ ਵੀ ਹੈ, ਕਿਹੜਾ ਬੰਦਾ ਕੀ ਰੋਲ ਪਲੇ ਕਰ ਰਿਹਾ ਹੈ, ਇਸ ਦਾ ਸਾਰਾ ਲੇਖਾ ਜੋਖਾ ਹੈ ਉਹ ਉੱਥੇ ਹੋਣਾ ਹੈ।
ਹੂੰ। ਜੀ। ਹੂੰ। ਹੂੰ।
ਤੇ ਇਹਨਾਂ ਨੇ ਸਾਫ਼ ਸਪਸ਼ਟ ਕੀਤਾ ਕਿ ਅਸੀਂ ਡੰਮੀ ਬਣ ਕੇ ਨਹੀਂ ਰਹਿਣਾ ਹੈ, ਅਸੀਂ ਕੋਈ ਰੋਲ ਪਲੇ ਕਰਾਂਗੇ ਜਿਹੜਾ ਕੰਮ ਸਰਪ੍ਰਸਤਾਂ ਦਾ ਹੁੰਦਾ ਹੈ ਕਿ ਜੇ ਪਾਰਟੀ ਦੇ ਵਿੱਚ ਕੁਝ ਗਲਤ ਹੋ ਰਿਹਾ ਉਸ ਨੂੰ ਰੋਕਣਾ, ਜਾਂ ਪਾਰਟੀ ਦੇ ਕਿਸੇ ਲੈਵਲ ਤੇ ਜਿਹੜੀ ਹੈ ਜੋ ਪਿਛਲੀਆਂ ਸਰਗਰਮੀਆਂ ਉਹਨਾਂ ਦਾ ਲੇਖਾ ਜੋਖਾ ਕਰਨਾ। ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਦਾ ਲੇਖਾ ਜੋਖਾ ਜਿਹੜਾ ਹੈ ਉਹ ਹੋ ਰਿਹਾ ਹੈ, ਤੇ ਜਿਹੜੀ ਪਿਛਲੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ ਸੀ ਉਹਦੇ ਜਿਹੜੇ ਫੈਸਲੇ ਲਏ ਗਏ ਸੀਗੇ ਉਹਦੇ 'ਚ ਫੈਸਲੇ ਲਾਗੂ ਹੋਏ ਤੇ ਕੁਝ ਜਿਹੜੇ ਹੈ ਅਜੇ ਹੀ ਉਸ ਤਰ੍ਹਾਂ ਲੱਗੇ ਹੋਏ ਹੈ। ਤੇ ਇਸੇ ਤਰ੍ਹਾਂ ਜਿਹੜੀ ਬੀਬੀ ਨੇ ਪੰਥਕ ਕੌਂਸਲ ਦਾ ਗਠਨ ਕੀਤਾ ਹੈ, ਉਹਨਾਂ ਨੇ ਜਿਹੜਾ ਆਪਣਾ ਜਿਹੜਾ ਢਾਂਚਾ ਉਹਦਾ ਬਣਾਇਆ ਹੈ, ਸੋ ਉਹ ਵੀ ਇੱਕ ਏਕਤਾ ਦੇ ਲਈ ਜਿਹੜੀ ਗੱਲਬਾਤ ਕਰ ਰਹੇ ਸੀਗੇ। ਵਾਰਸ ਪੰਜਾਬ ਦੀ ਅਕਾਲੀ ਦਲ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ ਉਹ ਕਿਸ ਲੈਵਲ ਤੇ ਖੜੀ ਹੈ, ਜਾਂ ਉਹਦੇ ਲਈ ਜਿਹੜੀ ਕਮੇਟੀ ਉਹਨੇ ਹੁਣ ਤੱਕ ਕੀ ਸਰਗਰਮੀ ਰਹੀ ਹੈ, ਪੰਥਕ ਕੌਂਸਲ ਦਾ ਕੀ ਰੋਲ, ਕੀ ਅੱਗੇ ਜਾ ਕੇ ਹੋਏਗਾ। ਬਿਕਰਮ ਸਿੰਘ ਮਜੀਠੀਆ ਜਿਹੜੀ ਗੱਲ ਕਹਿ ਰਹੇ ਨੇ, ਕਿਉਂਕਿ ਮਨਪ੍ਰੀਤ ਇਆਲੀ ਹੋਣਾ ਬਾਰੇ ਕਿਹਾ ਜਾਂਦਾ ਹੈ ਕਿ ਉਹ ਬਿਕਰਮ ਸਿੰਘ ਮਜੀਠੀਆ ਦੇ ਕਾਫੀ ਨੇੜੇ ਨੇ, ਕੀ ਕੋਈ ਉਸ ਤਰ੍ਹਾਂ ਦੀ ਗੱਲਬਾਤ ਹੋ ਰਹੀ ਹੈ ਕਿ ਦੂਜੇ ਜਿਹੜੇ ਸੀਨੀਅਰ ਆਗੂ ਨੇ ਜਿਵੇਂ ਪ੍ਰੇਮ ਸਿੰਘ ਚੰਦੂਮਾਜਰਾ ਹੈ, ਸੁਰਜੀਤ ਸਿੰਘ ਰੱਖੜਾ ਹੈ, ਇਕਬਾਲ ਸਿੰਘ ਝੁੰਦਾ ਹੈ, ਇਹ ਜਿਹੜੇ ਲੀਡਰ ਨੇ, ਵੱਡੇ ਲੀਡਰ ਨੇ, ਵਡਾਲਾ ਸਾਹਿਬ ਹੈ, ਬੀਬੀ ਜਗੀਰ ਕੌਰ ਹੈ, ਇਹ ਜਿਹੜੇ ਲੀਡਰ ਨੇ ਇਹਨਾਂ ਦਾ ਕੀ ਮਾਈਂਡ ਹੈ ਤੇ ਕੀ ਸੋਚਦੇ ਨੇ, ਇਹ ਕਿਸ ਲੈਵਲ ਤੇ ਹੁਣ ਕਿਸ ਤਰ੍ਹਾਂ ਦਾ ਕੰਮ ਕਰਨਾ ਚਾਹ ਰਹੇ ਨੇ, ਪੰਥਕ ਦੀ ਗੱਲ ਹੋ ਰਹੀ ਹੈ ਉਹਦੇ ਬਾਰੇ ਕੀ ਸਟੈਂਡ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈ ਉਹ ਮੈਨੂੰ ਲੱਗਦਾ ਕਿ 9 ਤਰੀਕ ਦੀ ਬੈਠਕ ਦੇ ਵਿੱਚ ਤੈਅ ਹੋਣਗੀਆਂ, ਜਾਂ ਹੁਣ ਦੇਖਣਾ ਹੋਏਗਾ, ਕਿਉਂਕਿ ਮੀਟਿੰਗ ਜੇ ਇੰਨੀ ਜਲਦੀ ਕੱਲ ਹਜੇ 4 ਤਰੀਕ ਨੂੰ ਇੱਕ ਬੈਠਕ 9 ਨੂੰ ਰੱਖ ਲਈ ਗਈ ਹੈ, ਇਹਦਾ ਮਤਲਬ ਹੈ ਕਿ ਜਿਹੜੇ ਪੁਨਰ ਸੁਰਜੀਤ ਦੇ ਸਰਪ੍ਰਸਤ ਹੈ ਉਹ ਕਾਫੀ ਐਕਟਿਵ ਨੇ ਔਰ ਐਕਟਿਵ ਹੋ ਗਏ ਨੇ, ਔਰ ਉਹਨਾਂ ਨੇ ਜਿਹੜੀਆਂ ਹੁਣ ਤੱਕ ਦੀਆਂ ਕਮੀਆਂ ਰਹੀਆਂ ਉਹਨਾਂ ਨੂੰ ਦੂਰ ਕਰਨ ਔਰ ਨਵੇਂ ਸਿਰੇ ਤੋਂ ਕੋਈ ਰਣਨੀਤੀ ਬਣਾਉਣ ਦੇ ਲਈ ਜਿਹੜੀ ਹੈ ਉਹ ਹੋ ਸਕਦਾ ਹੈ ਕਿ ਪ੍ਰੋਗਰਾਮ ਜਿਹੜਾ ਹੈ ਦਿਖੇ। ਤੇ ਜਿਹੜੇ ਇਹ ਪੰਥਕ ਏਕਤਾ ਦੇ ਸਵਾਲ ਆ ਰਹੇ ਹੈ ਉਸ ਨੂੰ ਜਿਹੜਾ ਹੈ ਉਸ ਦਾ ਵੀ ਜਿਹੜਾ ਹੈ ਇੱਕ ਤਰ੍ਹਾਂ ਦੇ ਨਾਲ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਜੀ,
ਬਹੁਤ ਬਹੁਤ ਸ਼ੁਕਰੀਆ ਲਾਲੀ ਜੀ ਜਾਣਕਾਰੀ ਲਈ।
ਸ਼ੁਕਰੀਆ ਜੀ।